ਇਹ ਪ੍ਰਾਈਮਰ ਵਿਦ ਫਾਊਂਡੇਸ਼ਨ ਹੈ। ਐਮ ਆਰ ਪੀ ਚੈੱਕ ਕਰੋ, ਚਾਰ ਸੌ ਸੱਠ ਰੁਪਏ ਐਮ ਆਰ ਪੀ ਹੈ, ਦੋ ਹਜ਼ਾਰ ਸਤਾਈ ਤੱਕ ਵੈਲਿਡ ਹੈ।
ਹਾਂਜੀ।
ਕਿੰਨੇ ਦੀ ਪੈਣੀ? ਇੱਕ ਸੌ ਚਾਲੀ ਰੁਪਏ ਦੀ। ਆ ਸਾਰੇ ਡੇਢ ਡੇਢ ਸੌ ਰੁਪਏ।
ਪੈਸੇ ਕਿੰਨੇ ਦਾ?
ਬਾਜ਼ਾਰੋਂ ਤੁਸੀਂ ਤਿੰਨ ਸੌ ਤੋਂ ਘੱਟ ਨਹੀਂ ਲੈਣਾ। ਦੇਖੋ, ਇਹ ਛੋਟੀਆਂ ਸ਼ੈਡੋ ਹੈ, ਫੇਸ ਪਾਊਡਰ ਵਿਦ ਬਲਸ਼ਰ ਹੈ। ਕਿੰਨੇ ਦਾ ਪੈਣਾ? ਸੌ ਰੁਪਏ ਦਾ।
ਵੈਸੇ ਕਿੰਨੇ ਦਾ ਹੈ?
ਉਦਾਂ ਬਾਜ਼ਾਰੋਂ ਤਿੰਨ ਸੌ ਰੁਪਏ ਦਾ ਲੈਣੇ ਹੋ। ਹੋ ਗਿਆ। ਇਹ ਇਹ ਦੇਖੋ, ਆ ਦਿਲ ਵਾਲੀ ਆ ਗਈ।
ਦਿਖਾਈ ਦਿਖਾਈ।
ਇੱਕ ਸੌ ਪੱਚੀ ਰੁਪਏ।
ਓਕੇ।
ਤੀ ਤਿੰਨ ਚਾਰ ਸੌ ਦੀ ਸੇਲ ਕਰ ਦੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਫੀਲਡ ਗੰਜ ਆਏ ਹਾਂ। ਹੋਰ ਸਮਾਨ ਸਾਗਰ ਕੋਲੇ ਕਾਸਮੈਟਿਕ ਦਾ ਬਹੁਤ ਜ਼ਿਆਦਾ ਨਵਾਂ ਆਇਆ ਹੋਇਆ, ਰੇਟ ਬਹੁਤ ਜ਼ਿਆਦਾ ਘੱਟ, ਸਾਰਾ ਸਮਾਨ ਕੰਪਨੀ ਦਾ। ਅੱਜ ਵੀਡੀਓ ਨਾਲ ਬਣੇ ਰਹੋ।
ਠੀਕ ਹੋ ਗਿਆ। ਇਹ ਇਹ ਦੇਖੋ, ਇਹ ਛੋਟੀਆਂ ਸ਼ੈਡੋ ਹੈ, ਫੇਸ ਪਾਊਡਰ ਵਿਦ ਬਲਸ਼ਰ ਹੈ। ਕਿੰਨੇ ਦਾ ਪੈਣਾ? ਸੌ ਰੁਪਏ ਦਾ।
ਵੈਸੇ ਕਿੰਨੇ ਦਾ ਹੈ?
ਉਦਾਂ ਬਾਜ਼ਾਰੋਂ ਤਿੰਨ ਸੌ ਰੁਪਏ ਦਾ ਲੈਣੇ ਹੋ, ਸਿਰਫ ਸੌ ਰੁਪਏ।
ਹੂੰ
ਆ ਦੇਖ ਲਓ, ਵੱਡੇ ਹਾਈਲਾਈਟਰ ਆ ਗਏ। ਵੱਡਾ ਹਾਈਲਾਈਟਰ ਤੁਹਾਨੂੰ ਪੈਣਾ ਇੱਕ ਸੌ ਪੱਚੀ ਰੁਪਏ ਦਾ। ਆ ਮੇਰੀ ਭੈਣ ਬੜੀ ਦੂਰੋਂ ਆਈ। ਆ ਦੇਖੋ, ਇਹ ਸ਼ੈਡੋ ਹੈ ਸਾਰੀ। ਇਹ ਹਾਈਲਾਈਟਰ ਕਿੰਨੇ ਦਾ ਪੈਣਾ? ਇੱਕ ਸੌ ਪੱਚੀ ਰੁਪਏ।
ਓਕੇ।
ਇਹਦੇ ਵਿੱਚ ਬੜੀਆਂ ਆਉਂਦੀਆਂ, ਸ਼ੇਡ ਬੜੇ ਆਉਂਦੇ, ਦਿਲ ਵਾਲੇ ਆਉਂਦੇ, ਚੌਰਸ ਆਉਂਦੇ ਆ, ਆਹ ਸਾਰੇ ਸ਼ੇਡ ਲੱਗੇ ਹੋਏ ਆ।
ਠੀਕ ਹੈ ਵੀਰੇ।
ਠੀਕ ਹੋ ਗਿਆ। ਇਹ ਇਹ ਦੇਖੋ, ਆ ਦਿਲ ਵਾਲੀ ਆ ਗਈ।
ਦਿਖਾਈ ਦਿਖਾਈ।
ਇੱਕ ਸੌ ਪੱਚੀ ਰੁਪਏ।
ਓਕੇ।
ਤੀ ਤਿੰਨ ਚਾਰ ਸੌ ਦੀ ਸੇਲ ਕਰ ਦੋ। ਇਹਦੇ ਵਿੱਚ ਨਾ ਮੈਟ ਸ਼ੇਡ ਵੀ ਆਏ ਆਪਣੇ ਕੋਲ। ਮੈਟ ਸ਼ੇਡ ਕਿੰਨੇ ਦੀ ਪੈਣੀ? ਡੇਢ ਸੌ ਰੁਪਏ।
ਓਕੇ ਬਾਈ।
ਸਿਰਫ ਡੇਢ ਸੌ ਰੁਪਏ ਦੀ ਸ਼ੈਡੋ। ਬਾਜ਼ਾਰੋਂ ਤੁਸੀਂ ਤਿੰਨ ਸਾਢੇ ਤਿੰਨ ਸੌ ਰੁਪਏ ਦਾ ਪੀਸ ਲੈਣੇ।
ਆਪਾਂ ਡਬਲ ਉਹ ਕਰੀ ਜਾਂਦੇ ਆ, ਪਹਿਲਾਂ ਵੀ ਦਿਖਾ ਦਿਆਂ। ਹਾਂ।
ਤੇ ਇਹਦੇ ਵਿੱਚ ਤੁਹਾਨੂੰ ਹੋਰ ਦਿੰਨੇ ਆ। ਆ ਦੇਖੋ, ਇਹ ਸਾਰੇ ਹਰੇਕ ਦਾ ਅਲੱਗ ਕੰਮ ਹੁੰਦਾ ਹਨਾ। ਇਹ ਬਲਸ਼ਰ ਵਿਦ ਹਾਈਲਾਈਟਰ ਹੈ, ਡੇਢ ਸੌ ਰੁਪਏ।
ਓਕੇ ਬਾਈ।
ਠੀਕ ਹੈ ਜੀ। ਕਹਿਣ ਦਾ ਮਤਲਬ ਹੈ, ਇਹ ਦੇਖੋ, ਇਹ ਸਾਰੇ ਹਾਈਲਾਈਟਰ ਲੱਗੇ ਆ।
ਓਕੇ।
ਠੀਕ ਹੋ ਗਿਆ। ਇਹ ਸਾਰੇ ਬਲਸ਼ਰ ਲੱਗੇ ਆ। ਇਹ ਦੇਖੋ, ਗਲਿਟਰ ਵਾਲੇ, ਮੈਟ। ਇਹ ਦੇਖੋ, ਚੈੱਕ ਕਰੋ।
ਕੀ ਉਹਨਾਂ ਦਾ ਹਿਸਾਬ ਵਾ?
ਕਹਿਣ ਦਾ ਮਤਲਬ ਮੇਰੇ ਕੋਲ ਮਾਲ ਬਹੁਤ ਆ ਗਿਆ।
ਉਹਨਾਂ ਦਾ ਕੀ ਆ ਰੇਟ?
ਆ ਸਾਰੇ ਡੇਢ ਡੇਢ ਸੌ ਰੁਪਏ।
ਪੈਸੇ ਕਿੰਨੇ ਦਾ?
ਬਾਜ਼ਾਰੋਂ ਤੁਸੀਂ ਤਿੰਨ ਸੌ ਤੋਂ ਘੱਟ ਨਹੀਂ ਲੈਣਾ।
ਓਕੇ ਵੀਰੇ।
ਇਹ ਦੇਖੋ, ਇੱਕ ਇੱਕ ਚੀਜ਼ ਦੇ ਵਿੱਚ ਵੀਹ ਤਰ੍ਹਾਂ ਦੀ ਵੈਰਾਈਟੀ ਆਈ ਹੈ।
ਕਾਫੀ।
ਆਹ ਸਾਰੀ ਸ਼ੈਡੋ ਹੈ, ਇੱਕ ਸੌ ਤੀਹ ਰੁਪਏ, ਇੱਕ ਸੌ ਚਾਲੀ ਰੁਪਏ। ਠੀਕ ਹੋ ਗਿਆ।
ਹਾਂਜੀ ਹਾਂਜੀ।
ਬਹੁਤ ਆਇਆ ਮੇਕਅਪ, ਬਹੁਤ ਆਇਆ ਆਪਣੇ ਕੋਲ। ਇਹ ਦੇਖੋ, ਇਹ ਪ੍ਰਾਈਮਰ ਵਿਦ ਫਾਊਂਡੇਸ਼ਨ ਹੈ। ਐਮ ਆਰ ਪੀ ਚੈੱਕ ਕਰੋ, ਚਾਰ ਸੌ ਸੱਠ ਰੁਪਏ ਐਮ ਆਰ ਪੀ ਹੈ, ਦੋ ਹਜ਼ਾਰ ਸਤਾਈ ਤੱਕ ਵੈਲਿਡ ਹੈ।
ਹਾਂਜੀ।
ਕਿੰਨੇ ਦੀ ਪੈਣੀ? ਇੱਕ ਸੌ ਚਾਲੀ ਰੁਪਏ ਦੀ।
ਬੱਲੇ।
ਹਨਾ, ਕਮਾਈ ਦੇਖੋ, ਕਮਾਈ ਦੇਖਣੀ ਤੁਸੀਂ। ਇਹ ਦੇਖੋ, ਇਹ ਟਿੰਟ ਹੈਗੀ, ਸਕਿਨ ਟਿੰਟ ਹਨਾ। ਇਹਦੀ ਐਮ ਆਰ ਪੀ ਚੈੱਕ ਕਰੋ ਕਿੰਨੀ ਹੈ, ਪੰਜ ਸੌ ਰੁਪਈਆ।
ਓਕੇ।
ਤੁਹਾਨੂੰ ਕਿੰਨੇ ਦੀ ਪੈਣੀ? ਇੱਕ ਸੌ ਅੱਸੀ ਰੁਪਏ।
ਠੀਕ ਹੈ।
ਠੀਕ ਹੋ ਗਿਆ। ਆਹ ਸਾਰੀਆਂ ਫਾਊਂਡੇਸ਼ਨਾਂ ਲੱਗੀਆਂ। ਇਹ ਕੱਜਲ ਲੱਗੇ ਆ। ਕੱਜਲ ਤੁਹਾਨੂੰ ਤਿੰਨ ਚਾਰ ਸੌ ਰੁਪਏ ਵਾਲਾ ਪਚੱਤਰ ਰੁਪਏ, ਸੌ ਰੁਪਏ ਹਨਾ।
ਓਕੇ ਬਾਈ।
ਫੁੱਲ ਕਮਾਈ, ਫੁੱਲ।
ਓਕੇ।
ਓਕੇ ਰਿਪੋਰਟ ਆ।
ਬਾਕੀ ਠੀਕ ਰਸ਼ ਇੱਦਾਂ ਹੀ ਰਹਿਣਾ। ਭਾਵੇਂ ਕੋਈ ਫੋਨ ਨਹੀਂ ਚੱਕਦਾ,
ਸਾਡੀ ਵੀ ਮੂਵੀ ਬਣਾਓ।
ਫੋਨ ਚੱਕਣਾ ਦਾ ਹੀ ਔਖਾ ਹੈ।